ਇਮਦਾਦ ਦੇਣਾ ਇਹ ਤਾਂ ਕਿ ਕੋਈ ਲਾਅ ਐਂਡ ਆਰਡਰ ਇਸ਼ੂ ਨਾ ਬਣੇ ਕਿਸੇ ਦਾ ਨੁਕਸਾਨ ਨਾ ਹੋਵੇ ਤੇ ਜੋ ਐਡਮਿਨਿਸਟ੍ਰੇਸ਼ਨ ਦੀ ਪ੍ਰੋਸੈਸ ਹੈ ਉਹ ਲਗਾਤਾਰ جاری ਹੈ ਹੋਰ ਵੀ ਜੀ ਗੈਰ ਕਾਨੂੰਨੀ ਜਿਹੜੀ ਉਹਨਾਂ ਨੇ ਕਿਸ ਨੇ ਕੋਈ ਕੰਸਟਰਕਸ਼ਨ ਕੀਤੀ ਹੈਗੇ ਉਸ ਤੇ ਆਇਡੈਂਟੀਫਿਕੇਸ਼ਨ ਐਂਡ ਉਸ ਤੋਂ ਬਾਅਦ ਪ੍ਰੋਪਰ ਕਾਰਵਾਈ ਟੋਟਲ ਕਿੰਨੇ ਵੰਦੇ ਕਾਰਵਾਈ ਕੀਤੀ ਜਾ ਰਹੀ ਜੀ ਜੀ ਹਲੇ ਤਾਂ ਫਿਲਹਾਲ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਸਾਡੀ ਇੱਕ ਮਲਟੀਪਲ ਐਫ ਆਈ ਆਰ ਇਸ ਮਹੀਨੇ ਵਿੱਚ ਦਰਜ ਹੋਈਆਂ ਜਦ ਤੋਂ ਇਹ ਮਹਿੰਮ ਦਾ ਦੀ ਸ਼ੁਰੂਆਤ ਹੋਈ ਹੈ ਤੇ ਹੋਰ ਵੀ ਇਹ ਟਾਈਮ ਵਿੱਚ ਅੱਗੇ ਜਾਰੀ ਰਹੇਗੀ ਸਰ ਇਹ ਕਾਰਵਾਈ ਹੁਣ ਇੱਥੇ ਸਮਾਪਤ ਹੋ ਗਈ ਹੈ ਜਾਂ ਹੋਰ ਕਿਸੇ ਅੱਗੇ ਕਰਕੇ ਚ ਕਰਨੀ ਹੈ ਜਾਂ ਫਿਰ ਇਹੀ ਕੇਸ ਸੀ ਸੁਨਾਵ ਦੇ ਵਿੱਚ ਨਹੀਂ ਹੁਣ ਇਹ ਜਿਹੜੀ ਕਾਰਵਾਈ ਹੈਗੀ ਜਿਸ ਦੇ ਵਾਸਤੇ ਪੁਲਿਸ ਆਉਣ ਵਾਲੇ ਦਿਨਾਂ ਵਿੱਚ ਅਗਰ ਕਿਤੇ ਹੋਰ ਵੀ ਪ੍ਰੋਜੈਕਟ ਕਰਨੀ ਪੈਗੀ ਤਾਂ ਅਸੀਂ ਜ਼ਰੂਰ ਕਰਾਂਗੇ ਸਰ ਇਹ ਕਿੰਨੀ ਜਗ੍ਹਾ ਸੀ ਜਿਹੜੀ ਜਿਹਦੇ ਵਿੱਚੇ ਕਾਰਵਾਈ ਕੀਤੀ ਗਈ ਤੇ ਕਦੋਂ ਤੋਂ ਇਹਦੇ ਉੱਪਰ ਕਬਜ਼ਾ ਸੀ ਇਹ ਜੀ ਮਾਰਕੀਟ ਕਮੇਟੀ ਦਾ ਲੈਂਡ ਹੈਗਾ ਜਿਹੜਾ ਇਸ ਤੇ ਲੀਗਲ ਸਟਰਕਚਰ ਬਣਾਇਆ ਹੈਗਾ ਇੱਥੇ ਇਹਨਾਂ ਨੇ ਗੈਰਕਾਨੂੰਨੀ ਕੰਮ ਵੀ ਕੀਤੇ ਨੇ ਤੇ ਇਥੋਂ ਬਹੁਤ ਹੀ ਨਸ਼ਾ ਤਸਕਰੀ ਦੀ ਕੰਪਲੇਂਟਸ ਵੀ ਆਉਂਦੀਆਂ ਰਹੀਆਂ ਨੇ ਸਰ ਇਹ ਘਰ ਸੀ ਰਹਿੰਦੇ ਸੀ ਜਾਂ ਇਹ ਮਤਲਬ ਕਿ ਇਸ ਜਗ੍ਹਾ ਦੇ ਪਰਟੀ ਕਿਸ ਤਰ੍ਹਾਂ ਦਾ ਜਿਹੜਾ ਇਹ ਦੁਕਾਨ ਕਮ ਘਰ ਦੇ ਵਾਂਗੂ ਇਸਤੇਮਾਲ ਕੀਤੀ ਜਾਂਦੀ ਸੀ ਇੱਥੇ ਰਾਹਿਸ਼ਵ ਵੀ ਰੱਖੀ ਜਾਂਦੀ ਸੀ ਤੇ ਹੋਰ ਵੀ ਗੈਰਕਾਨੂੰਨੀ ਜਿਹੜਾ ਕਮਾਦੀ ਇਨਪੁਟ ਇਥੋ ਆਈ ਆ ਨਸ਼ਾ ਕਿਸ ਤਰ੍ਹਾਂ ਦਾ ਵੇਚਦੇ ਸੀ ਜੀ ਇਹਨਾਂ ਤੇ ਜੀ ਮਲਟੀਪਲ ਐਫ ਆਈ ਆਰਸ ਹੈਗੀਆਂ ਜੀ ਜਿੰਨਾਂ ਵਿੱਚੋਂ ਐਨ ਡੀ ਪੀ ਐਸ ਦੀ ਕਮਰਸ਼ਲ ਧਾਰਾ ਦੇ ਹੇਠ ਵੀ ਐਫ ਆਈ ਆਰ ਹੈਗੀ ਅਤੇ ਐਕਸਾਈਜ਼ ਦੇ ਐਕਟ ਦੇ ਪ੍ਰੋਵੀਜ਼ਨ ਹੇਠ ਵੀ ਇਹਨਾਂ ਤੇ ਐਫ ਆਈ ਆਰ ਦਰਜ ਹੈ ਬਿਲਕੁਲ ਸਾਫ ਤੌਰ ਤੇ